ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਫਿਰ ਹਾਜ਼ਰ ਹਾਂ ਆਪਾਂ ਨਵੀਂ ਵੀਡੀਓ ਨਾਲ ਜੀ। ਅੱਜ ਆਪਣੇ ਲਵੇ ਦੁਪੱਟਿਆਂ ਦਾ ਸਟਾਕ ਆਇਆ ਜੀ। ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਕਾਟਨ ਜਾਲ। ਆਹ ਦੇਖੋ ਜੀ, ਇਹ ਡਾਈਏਵਲ ਦੁਪੱਟੇ ਆ ਜੀ। ਢਾਈ ਮੀਟਰ ਦਾ ਦੁਪੱਟਾ ਹੋਊਗਾ ਜੀ। ਇਹ ਆਹ ਦੇਖੋ ਜੀ, ਕਾਟਨ ਜਾਲ ਤੁਹਾਨੂੰ ਵੀਡੀਓ ਵਿੱਚ ਦਿਖ ਰਿਹਾ ਹੋਊਗਾ। ਆਹ ਦੇਖੋ ਜੀ ਜਾਲ, ਆਹ ਦੇਖੋ, ਬਹੁਤ ਸੋਹਣਾ ਢਾਈ ਮੀਟਰ ਦਾ ਦੁਪੱਟਾ ਜੀ, ਕਾਟਨ ਜਾਲ ਹੈ ਜੀ ਇਹ, ਠੀਕ ਹੈ ਜੀ। ਇੱਕ ਬਰਬਰੀ ਕਾਟਨ ਆਉਂਦੀ ਹੈ ਜੀ, ਉਹ ਆ ਸੀ। ਇਹ ਬਰਬਰੀ ਕਾਟਨ ਹੈ ਸੈਲਫ ਦੀ ਜੀ, ਬਹੁਤ ਸੋਹਣਾ ਦੁਪੱਟਾ ਮਲਾਈ ਵਰਗਾ। ਇਹ ਆਹ ਦੇਖੋ ਜੀ, ਇਹ ਬਰਬਰੀ ਕਾਟਨ, ਇਹ 'ਚ ਵੀ ਵਾਧੂ ਡਿਜ਼ਾਈਨ ਮਿਲ ਜਾਣਗੇ ਜੀ। ਕਾਟਨ ਜਾਲ 'ਚ ਵੀ ਵਾਧੂ ਮਿਲ ਜਾਣਗੇ। ਇੱਕ ਆਉਂਦੀ ਹੈ ਜੀ ਸੈਲਫ ਬੁਟੀਕ ਵਾਲੀ, ਇਹ ਆਹ ਸੀ। ਵੱਖ-ਵੱਖ ਡਿਜ਼ਾਈਨਾਂ ਚ ਆਉਂਦੇ ਆ ਜੀ ਸਾਰੇ। ਇਹ ਆਹ ਦੇਖੋ, ਇਹ 'ਚ ਵੀ ਡਿਜ਼ਾਈਨ ਵਾਧੂ ਮਿਲ ਜਾਣਗੇ ਜੀ। ਆਹ ਦੇਖੋ, ਕਿੰਨੇ ਸੋਹਣੇ ਡਿਜ਼ਾਈਨ ਨੇ ਜੀ। ਮਿਲਣਗੇ ਕਿੱਥੋਂ? ਬਾਬਾ ਲੇਖ ਰਾਮ ਕਲਾਥ ਹਾਊਸ, ਪਿੰਡ ਨੰਗਲ ਕਲਾਂ ਜੀ। ਤੁਸੀਂ ਸਾਡੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਕੱਲ ਨੂੰ ਮਿਲਦੇ ਹਾਂ ਨਵੀਂ ਵੀਡੀਓ ਨਾਲ। ਤੁਹਾਡਾ ਬਹੁਤ ਬਹੁਤ ਧੰਨਵਾਦ।